ਮੁਕਾਬਲਾ ਚੱਲ ਰਿਹਾ ਹੈ, ਇੱਕ ਸੌ ਸਤਾਰਾਂ ਤੇ ਚਾਰ ਆਊਟ ਹੋ ਗਏ ਤੇ ਓਵਰ ਚੱਲ ਰਿਹਾ ਜੀ ਛੱਬੀਵਾਂ।
ਜੋ ਜੋ ਤੇਰਾ ਹੁਕਮ।
ਗਿੱਲਾਂ ਦਾ ਮੁੰਡਾ ਵੀ ਆ ਗਿਆ ਸਾਹਮਣੇ ਤੇ ਜਿਹੜੀ ਟਾਸ ਹੈ ਉਹ ਨਿਊਜ਼ੀਲੈਂਡ ਨੇ ਜਿੱਤ ਕੇ ਬੈਟਿੰਗ ਕਰਨ ਦਾ ਫੈਸਲਾ ਲਿਆ। ਸਾਹਮਣੇ ਗੁਰੂ ਘਰ ਜੀ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਅੱਜ ਇਹਨਾਂ ਦੇ ਦੋਸਤ ਨੇ, ਇਹਨਾਂ ਦੇ ਜਾਣਕਾਰ ਨੇ ਹਸਪੀਟਲ ਖੋਲ੍ਹਿਆ, ਉਹਦੀ ਜਾਣਕਾਰੀ ਦੇਣਗੇ ਤੁਹਾਨੂੰ। ਨਾਲੇ ਛਾਵੇਂ, ਨਾਲੇ ਵਧੀਆ ਤਾਸ਼ ਤੂਸ਼ ਖੇਡਣ ਨੂੰ। ਸਭ ਤੋਂ ਵੱਧ ਘੋੜੇ ਜਿਵੇਂ ਆਪਦੀ ਜ਼ਿੰਦਗੀ 'ਚ ਵੇਖਿਆ ਤਾਂ ਮਾਮੇ ਰਾਜੇ ਘਰੇ ਵੇਖਿਆ। ਵਾਹ ਵੀ ਵਾਹ, ਕਿਹੜੀ ਨਸਲ ਵੱਜਦੀ ਜੀ? ਆਹ ਗਰਾਊਂਡ ਹੈ ਜਿੱਥੇ ਮਤਲਬ ਅਸੀਂ ਖੇਡਦੇ ਹੁੰਦੇ ਸੀਗੇ, ਜਿੱਥੇ ਸਾਡਾ ਬਚਪਨ ਬੀਤਿਆ ਤੇ ਬੜੇ ਟੂਰਨਾਮੈਂਟ ਹੋਏ ਆ ਇਸ ਗਰਾਊਂਡ ਦੇ ਵਿੱਚ। ਵੀ ਰੋਮੀ ਨਾਲ ਸੰਪਰਕ ਕਰੋ ਜੇ ਕਿਸੇ ਨੇ ਲੜੀਆਂ ਲਵਾਉਣੀਆਂ, ਸਕਰੀਨ ਲਵਾਉਣੀ ਹੈ, ਡੈਕੋਰੇਸ਼ਨ ਦਾ ਕੰਮ ਹੈ। ਹਾਂਜੀ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਜੀ ਮੇਰੇ ਨਾਨਕੇ ਪਿੰਡ ਭੀਟੀ ਵਾਲੇ। ਉਹਦਾ ਇੱਕ ਤਾਂ ਕਾਰਨ ਆਏ ਆ ਵੀ ਇੱਕ ਰਿਸ਼ਤੇਦਾਰੀ 'ਚ ਕੋਈ ਅਚਾਨਕ ਡੈਥ ਹੋ ਗਈ ਸੀ, ਉਧਰ ਬੈਠ ਕੇ ਆਉਣਾ ਤੇ ਇੱਕ video ਬਣਾਉਣੀ ਅੱਜ ਭੀਟੀ ਵਾਲਾ ਪਿੰਡ ਦੀ। ਤੇ ਮੇਰੀ ਬਹੁਤ ਚਿਰ ਦੀ ਇੱਛਾ ਸੀਗੀ, ਥੋੜ੍ਹਾ ਜਿਹਾ ਪਿੰਡ ਵੱਡਾ, ਟਾਈਮ ਤਾਂ ਲੱਗੂਗਾ ਤੇ ਪਰ video ਬਹੁਤ ਸੋਹਣੀ ਬਣਾਵਾਂਗੇ, ਸਾਰਿਆਂ ਨੂੰ ਭੇਜਣੀ ਹੈ ਬਾਹਰ ਵੀ, ਕਿਉਂਕਿ ਮੇਰੇ ਬਹੁਤ ਸਾਰੇ ਯਾਰ ਦੋਸਤ ਜਿਹੜੇ ਭੀਟੀ ਵਾਲੇ ਦੇ ਆ, ਮੇਰਾ ਬਚਪਨ ਵੀ ਉੱਥੇ ਬੀਤਿਆ। ਤਾਂ ਕਰਕੇ ਅੱਜ ਐਤਵਾਰ ਸੀਗਾ, ਮੈਂ ਤੇ ਮੰਮੀ ਜਾ ਰਹੇ ਹਾਂ ਜੀ ਮੇਰੇ ਨਾਨਕੇ ਪਿੰਡ। ਬਾਕੀ ਗੱਲ ਆਏ ਆ ਵੀ ਹੋ ਸਕਦਾ ਇਹ vlog ਭੀਟੀ ਵਾਲੀ video ਤੋਂ ਬਾਅਦ ਚ ਆਵੇ ਜਿਹੜੀ ਮੈਂ ਪਿੰਡ ਦੀ ਬਣਾਉਣੀ ਹੈ, ਹੋ ਸਕਦਾ ਪਹਿਲਾਂ ਆ ਜੇ। ਇਹ ਜਿਹੜੇ ਡਰੋਨ ਸ਼ਾਟ ਹੋਣਗੇ ਉਹਨਾਂ ਦੇ ਆਧਾਰ ਤੇ। ਤੇ ਬਾਕੀ ਵੇਖਦੇ ਹਾਂ ਕੀ ਬਣਦਾ। ਆਜੋ ਕਿਰਾਂ ਚੱਲਦੇ ਹਾਂ ਮੇਰੇ ਭੀਟੀ ਵਾਲੇ ਨਾਨਕੇ ਪਿੰਡ।
ਜੋ ਜੋ ਤੇਰਾ ਹੁਕਮ।
ਤਿਵੇਂ ਕਿਉ ਹੋਵਣਾ।
ਹਾਂਜੀ ਦੋਸਤੋ, ਪਹੁੰਚ ਚੁੱਕਿਆ ਮੈਂ ਭੀਟੀ ਵਾਲੇ, ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ video ਸ਼ੂਟ ਕਰਨੀ ਅੱਜ ਸਾਰੇ ਭੀਟੀ ਵਾਲੇ ਦੀ, ਤੇ ਮੈਂ ਤੇ ਮੇਰਾ ਯਾਰ ਬੋਗੀ ਲੱਗੇ ਹੋਏ ਆ। ਆਹ ਖੜਾ ਆਪਣਾ ਯਾਰ, ਹੋਰ ਠੀਕ ਹੋ? ਬਹੁਤ ਬਹੁਤ ਧੰਨਵਾਦ ਤੂੰ ਸਮਾਂ ਦਿੱਤਾ। ਤੇ ਸਪੈਸ਼ਲ ਅਸੀਂ ਦੋਨੇ ਭਰਾ ਪੂਰੀ ਫੁੱਲ ਮਿਹਨਤ ਕਰ ਰਹੇ ਆ। ਬਾਕੀ ਬਾਈ ਕੁਲਦੀਪ ਵਰਗੇ ਉਹਨਾਂ ਦੀ ਵੀ ਸਾਨੂੰ ਜਿੰਨੀ ਡਰੋਨ ਸ਼ਾਟ ਵਾਲੇ ਜਿਹੜੇ ਉਹਨਾਂ ਨੇ ਲੈ ਕੇ ਦਿੱਤੇ, ਉਹਦੇ ਲਈ ਵੀ ਧੰਨਵਾਦ। ਤੇ ਫਿਲਹਾਲ ਹੁਣ ਆਪਾਂ ਇੰਟਰੋ ਕਰ ਦਈਏ, ਉਹ ਰਹਿ ਗਈ ਸੀ। ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ video ਨੂੰ ਵੱਧ ਤੋਂ ਵੱਧ share ਕਰ ਦਿਓ, ਬਹੁਤ ਮਿਹਨਤ ਲੱਗਦੀ ਹੈ, ਪੁੱਛੋ ਨਾ, ਵੱਧ ਤੁਸੀਂ ਬਾਹਾਂ ਰਹਿ ਜਾਂਦੀਆਂ, ਕੈਮਰਾ ਤਾਂ ਚੱਕ ਕੇ ਰੱਖਣਾ ਪੈਂਦਾ ਮੋਟਰਸਾਈਕਲ ਦੇ ਮਗਰ ਬਹਿ ਕੇ। ਤੇ ਚਲੋ ਹੁਣ ਅਸੀਂ ਜਿਹੜੀ ਅਗਲੀ video ਰਹਿੰਦੀ ਉਹ ਪੂਰੀ ਕਰ ਲਈਏ। ਤੇ ਬਾਕੀ ਆਹ ਦੇਖੋ ਤੁਸੀਂ ਨਜ਼ਾਰਾ, ਕਿੰਨੀਆਂ ਸੋਹਣੇ ਦਰਖਤ ਲਾਏ ਹੋਏ ਆ। ਪਿੰਡ ਨਾਨਕੇ ਦਾ ਨਜ਼ਾਰਾ ਹੁੰਦਾ ਹੀ ਅਲੱਗ ਹੈ। ਆਹ ਨਹਿਰ ਹਾਲਾਂਕਿ ਸੁੱਕੀ ਵੀ ਹੈ ਤੇ ਪਿੰਡ ਦੇ ਵਿੱਚ ਦੀ ਲੰਘਦੀ ਹੈ, ਇਹਦੀ ਇੱਕ ਅੱਡ ਹੀ ਖੂਬਸੂਰਤੀ ਹੈ। ਆਹ ਗਰਾਊਂਡ ਹੈ ਜਿੱਥੇ ਮਤਲਬ ਅਸੀਂ ਖੇਡਦੇ ਹੁੰਦੇ ਸੀਗੇ, ਜਿੱਥੇ ਸਾਡਾ ਬਚਪਨ ਬੀਤਿਆ, ਤੇ ਬੜੇ ਟੂਰਨਾਮੈਂਟ ਹੋਏ ਆ ਇਸ ਗਰਾਊਂਡ ਦੇ ਵਿੱਚ। ਤੇ ਬਹੁਤ ਵਧੀਆ ਸਾਫ ਸੁਥਰਾ ਗਰਾਊਂਡ ਹੈ, ਸਕੂਲ ਆ, ਵੇਖੋ ਤੁਸੀਂ ਬਹੁਤ ਦੂਰੋਂ ਦੂਰੋਂ ਬੱਚੇ ਪੜ੍ਹਨ ਆਉਂਦੇ ਇੱਥੇ। ਇਹਦੇ ਵਿੱਚ ਹੀ ਵਾਲੀਬਾਲ ਦਾ ਗਰਾਊਂਡ ਹੈ, ਇਹਦੀ ਇੱਕ ਅਲੱਗ ਹੀ ਖੂਬਸੂਰਤੀ ਹੈ। ਨਾਲ ਹੀ ਦਾਣਾ ਮੰਡੀ ਆ ਗਈ, ਤੇ ਬੜਾ ਇੱਥੇ ਮਤਲਬ ਮੇਲੇ ਹੀ ਲੱਗਦਾ ਹੁੰਦਾ ਜੇ ਟੂਰਨਾਮੈਂਟ ਹੁੰਦੇ ਆ। video ਬਣਾਉਂਦੇ ਬਣਾਉਂਦੇ ਪਹੁੰਚ ਗਏ ਸੀ ਮਾਮੇ ਰਾਜੇ ਘਰੇ, ਤੇ ਅੱਜ ਵੀ ਮਾਮਾ ਹੈ ਨਹੀਂ। ਹੋਰ ਸੁਣਾਓ? ਸਤਿ ਸ੍ਰੀ ਅਕਾਲ। ਤਕੜੇ ਹੋ? ਘਰੇ ਠੀਕ ਹੈ ਸਾਰੇ?
ਵਧੀਆ, ਠੀਕ ਠਾਕ, ਓਕੇ।
ਹੋਰ ਸੁਣਾਓ? ਅੱਜ ਆਪਾਂ ਬਣਾ ਰਹੇ ਹਾਂ ਜੀ ਸਾਰੇ ਪੀਟੀਐਲ ਦੀ ਮਤਲਬ video, ਡਰੋਨ ਵਾਲੇ ਸ਼ਾਟ ਵੀ ਲਏ ਆ।
ਹਾਂ, ਉਹ ਦੇਖਿਆ ਮੈਂ।
ਤੇ ਜਿਵੇਂ ਹਾਂ ਬਣਾਉਣੇ ਨੇ ਆਪਾਂ ਉਸ ਤਰੀਕੇ ਨਾਲ ਬਣਾਵਾਂਗੇ। ਤੇ ਮੈਂ ਕਿਹਾ ਚੱਲ ਅੱਜ ਹੁਣ ਘੋੜੀਆਂ ਦਾ ਵੀ ਜ਼ਿਕਰ ਕਰ ਦਈਏ, ਉਹ ਵੀ ਦਿਖਾ ਦਈਏ ਆਪਾਂ ਵਿੱਚ ਹੀ। ਸਭ ਤੋਂ ਵੱਧ ਘੋੜੇ ਜਿਵੇਂ ਆਪਦੀ ਜ਼ਿੰਦਗੀ 'ਚ ਵੇਖਿਆ ਤਾਂ ਮਾਮੇ ਰਾਜੇ ਘਰੇ ਵੇਖਿਆ, ਪਰਮਾਤਮਾ ਕਰਕੇ ਹੋਰ ਵੀ ਮਾਮੇ ਦਾ ਕੰਮ ਬਹੁਤ ਵੱਡਾ ਹੋਵੇ। ਮਿਹਨਤੀ ਬੰਦੇ ਨੇ। ਇਕੱਲੇ ਘੋੜੇ ਨਹੀਂ, ਤੁਸੀਂ ਵੇਖੋ ਵੀ ਨਾਲ ਹੋਰ ਜਾਨਵਰ ਵੀ ਵਾਧੂ ਰੱਖੇ ਆ। ਸ਼ੌਕੀਨ ਬੰਦੇ ਨੇ। ਬੱਕਰੀਆਂ
ਇੱਧਰ ਨਵੀਂ ਨਸਲ ਦੀਆਂ।
ਨਵੀਂ ਨਸਲ ਦੀਆਂ ਵੀ ਲਿਆਂਦੀਆਂ, ਤੁਹਾਨੂੰ ਉਹ ਵੀ ਦਿਖਾਉਣੇ ਆ। ਵਾਹ ਵੀ ਵਾਹ, ਕਿਹੜੀ ਨਸਲ ਵੱਜਦੀ ਜੀ ਇਹ?
ਬਸ ਦਿਨ ਚਾਰ ਦਿਨ ਹੀ ਹੋਇਆ ਲੈ ਕੇ ਆਏ ਨੂੰ, ਮੈਨੂੰ ਤਾਂ ਆਪ ਨੀ ਪਤਾ ਕਿਹੜੀ ਵੱਜਦੀ ਹੈ।
ਨਹੀਂ ਵਾਕਈ ਯਾਰ ਘੈਂਟ ਕੰਮ ਆ। ਆਏ ਆ ਮੇਰੇ ਨਾਨਕਿਆਂ ਦੇ ਕੰਮ, ਵੇਖੋ ਤੁਸੀਂ ਬੈਠਣ ਨੂੰ ਬਣਾਏ ਵੇ, ਕਿਆ ਬਾਤ ਹੈ। ਨਾਲੇ ਛਾਵੇਂ, ਨਾਲੇ ਵਧੀਆ ਤਾਸ਼ ਤੂਸ਼ ਖੇਡਣ ਨੂੰ। ਹਾਂਜੀ, ਇਹਨਾਂ ਨੂੰ ਮਿਲੋ, ਇਹ ਨੇ ਆਪਣੇ ਮਾਮਾ ਜੀ ਦੇ ਬੇਟੇ ਸੰਜੂ ਜੀ, ਜਿਨ੍ਹਾਂ ਦਾ ਮੈਡੀਕਲ ਹੈ ਇੱਥੇ ਪਿੰਡ ਭੀਟੀ ਵਾਲਾ 'ਚ। ਤੇ ਅੱਜ ਇਹਨਾਂ ਦੇ ਦੋਸਤ ਨੇ, ਇਹਨਾਂ ਦੇ ਜਾਣਕਾਰ ਨੇ ਹਸਪੀਟਲ ਖੋਲ੍ਹਿਆ, ਉਹਦੀ ਜਾਣਕਾਰੀ ਦੇਣਗੇ ਤੁਹਾਨੂੰ। ਹਾਂਜੀ, ਕਿੱਥੇ ਖੋਲ੍ਹਿਆ ਜੀ, ਕੀ ਨਾਂ ਹਸਪੀਟਲ ਦਾ ਜੀ?
ਇਹ ਲੰਬੀ
ਵਿਖੇ ਖੋਲ੍ਹਿਆ ਆਪਣਾ ਚੰਡੀਗੜ੍ਹ।
ਅੱਛਾ, ਲੰਬੀ ਵਿਖੇ ਚੰਡੀਗੜ੍ਹ ਹਸਪੀਟਲ ਹੈ।
ਚੰਡੀਗੜ੍ਹ ਹਸਪੀਟਲ 'ਚ ਦੰਦਾਂ ਦਾ ਹਸਪਤਾਲ ਖੋਲ੍ਹਿਆ।
ਹਾਂਜੀ, ਦੰਦਾਂ ਦਾ ਹਸਪਤਾਲ।
ਹਾਂ, ਆਪਣੇ ਬਹੁਤ ਹੀ ਜੀ ਮਿੱਤਰ ਡਾਕਟਰ ਰਜਿੰਦਰ ਜੁਨੇਜਾ ਜੀ ਦੀ ਬੇਟੀ ਆ।
ਹਾਂਜੀ ਹਾਂਜੀ। ਅੱਛਾ, ਡਾਕਟਰ ਜਿੰਦਰ ਜੁਨੇਜਾ ਜੀ ਦੀ ਬੇਟੀ ਹੈ।
ਹਾਂ, ਮਲੋਟ ਤੋਂ।
ਤੇ ਲੋਕੇਸ਼ਨ ਕਿੱਥੇ ਕਾ ਜੀ? ਮਲੋਟ ਤੋਂ ਹੈ। ਲੋਕੇਸ਼ਨ ਕਿੱਥੇ ਕਾ ਦੀ ਉਹ ਲੰਬੀ?
ਹਾਂ, ਇਹ ਲੰਬੀ ਚੰਡੀਗੜ੍ਹ ਹਸਪੀਟਲ ਆਦਨੀ ਵਾਲੇ ਹਾਂ
ਹਾਂਜੀ ਹਾਂਜੀ, ਉਹਦੇ ਨਾਲ ਹੀ ਹੈ। ਹਾਂ, ਅੱਛਾ, ਉਹਨਾਂ ਨਾਲ ਠੀਕ ਹੈ, ਠੀਕ ਹੈ, ਵਿੱਚ ਹੀ ਉਹਨਾਂ ਦੇ।
ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੇ।
ਸਪੋਰਟ ਉਹਨਾਂ ਦੀ ਬਹੁਤ ਬਹੁਤ ਕਰਿਓ ਸਪੋਰਟ।
ਡਾਕਟਰ ਵੀ ਸਿਆਣੇ ਆ, ਮੈਂ ਵੀ ਜਾਣਦਾ, ਤੇ ਸਾਰੇ ਸੇਵਾ ਦਾ ਮੌਕਾ ਵੀ ਦਿਓ ਤੇ ਆਪਦਾ ਵਧੀਆ ਟਰੀਟਮੈਂਟ ਕਰਾਓ ਤੇ ਹੱਸਦੇ ਰਹੋ, ਵਸਦੇ ਰਹੋ। ਬਹੁਤ ਬਹੁਤ ਧੰਨਵਾਦ ਜੀ।
ਤੈਨੂੰ ਮਿਲਾਇਆ ਸੀ ਸਿੱਖਾਂ ਦਾ।
ਪਹੁੰਚ ਗਏ ਜੀ ਅਸੀਂ ਬਰਾੜ ਸਾਹਿਬ ਕੋਲੇ। ਰੁਪਿੰਦਰ, ਰਾਜੇ ਰੁਪਿੰਦਰ, ਵਾਹ ਬਈ ਵਾਹ। ਬਰਾੜ ਸਾਹਿਬ ਕੀ ਹਾਲ ਹੈ? ਹੋਰ ਸੈੱਟ ਹੋ? ਆ ਕੀ ਸੁਣੀ ਜਾਂਦੇ ਹੋ? ਅੱਛਾ, ਆ ਜਾਓ, ਤੁਹਾਡੇ ਨਾਲ ਕੋਈ ਮੀਟਿੰਗ ਕਰਨੀ ਹੈ। ਲਓ ਜੀ, ਗਿੱਲਾਂ ਦਾ ਮੁੰਡਾ ਵੀ ਆ ਗਿਆ ਸਾਹਮਣੇ। ਤੇ ਜਿਹੜੀ ਟੌਸ ਹੈ ਉਹ ਨਿਊਜ਼ੀਲੈਂਡ ਨੇ ਜਿੱਤ ਕੇ ਬੈਟਿੰਗ ਕਰਨ ਦਾ ਫੈਸਲਾ ਲਿਆ। ਤੇ ਅੱਜ ਮੈਚ ਦੇਖੋ, ਪ੍ਰੋਟੈਕਸ਼ਨ ਤਾਂ ਅਲੱਗ-ਅਲੱਗ ਹੋ ਰਹੀਆਂ, ਕੋਈ india ਕਹਿ ਰਿਹਾ, ਕੋਈ ਨਿਊਜ਼ੀਲੈਂਡ ਕਹਿ ਰਿਹਾ, ਪਰ ਮੈਨੂੰ ਤਾਂ ਲੱਗਦਾ india ਜਿੱਤੂ ਕਿਉਂਕਿ ਆਪਾਂ india ਦੇ ਹਾਂ। ਤੇ ਵੈਸੇ ਨਿਊਜ਼ੀਲੈਂਡ ਜਿੱਤ ਜੂ, ਉਹ ਵੀ ਆਪਣੇ ਘਰ ਦੇ ਬੰਦੇ ਹੀ ਹੈ, ਬਥੇਰੀਆਂ ਰਿਸ਼ਤੇਦਾਰੀਆਂ ਨਿਊਜ਼ੀਲੈਂਡ 'ਚ। ਪਰ ਮੇਰਾ ਜਿਹੜਾ ਦਿਲ ਕਹਿੰਦਾ ਉਹ ਇਹੀ ਕਹਿੰਦਾ ਵੀ india ਜਿੱਤੂਗੀ। ਬਾਕੀ ਵੇਖਦੇ ਹਾਂ। ਤੇ ਪਹਿਲਾਂ ਬੈਟਿੰਗ ਨਿਊਜ਼ੀਲੈਂਡ ਦੀ ਬਰਾੜ ਸਾਹਿਬ, ਹੈ ਨਾ? ਟਾਸ ਵੀ ਉਹਨੇ ਜਿੱਤੀ ਹੈ ਨਾ? ਹਾਂ, ਬਸ ਸਹੀ ਹੈ। ਤੇ ਚਲੋ ਇਹ ਤਾਂ ਬੰਦੇ ਠੀਕ ਹੈ, ਮੈਂ ਕਹੀ ਨਹੀਂ ਹੋਰ ਵੇਖੇ ਬਥੇਰੀਆਂ ਚਵਲਾਂ ਮਾਰਦੇ ਇੱਥੇ, ਪੁੱਛਦਾ ਉਹਨਾਂ ਨੂੰ ਕੋਈ ਹੁੰਦਾ ਨਹੀਂ, ਟੀ ਵੀ ਚੈਨਲ ਤੇ ਆ ਕੇ ਐਂ ਬਣਦੇ ਆ ਜਿਵੇਂ ਸਾਡੇ ਤੋਂ ਉੱਤੇ ਦੁਨੀਆ 'ਚ ਹੈ ਹੀ ਕੋਈ ਨਹੀਂ। ਫਿਲਹਾਲ ਹੁਣ ਮੈਚ ਦਾ ਆਨੰਦ ਤੁਸੀਂ ਵੀ ਲਓ ਤੇ ਥੋੜ੍ਹਾ ਜਿਹਾ ਆਨੰਦ ਅਸੀਂ ਵੀ ਲੈਂਦੇ ਹਾਂ, ਤੇ ਫਿਰ ਉਦੋਂ ਬਾਅਦ ਜਿਹੜਾ ਪਿੰਡ ਵਾਲਾ ਸਫ਼ਰ ਆ ਉਹ ਤੈਅ ਕਰਾਂਗੇ। ਪਹੁੰਚ ਗਏ ਪਿੰਡ ਤੇ ਹੁਣ ਜਾ ਕੇ ਕਰਦੇ ਆ ਕੋਈ ਕੰਮਕਾਰ ਤੇ ਫਿਰ ਤੁਹਾਡੇ ਰੂਬਰੂ ਹੁੰਨੇ ਆ। ਮੁਕਾਬਲਾ ਚੱਲ ਰਿਹਾ ਇੱਕ ਸੌ ਸਤਾਰਾਂ ਤੇ। ਵੇਖੋ ਜੀ ਸਾਡੇ ਪਿੰਡ ਦਾ ਵਿਊ, ਖੂਬਸੂਰਤ ਸਾਡਾ ਪਿੰਡ, ਪਿੰਡ ਆਦਨੀਆਂ। ਤੇ ਸਾਹਮਣੇ ਜੀ ਅਨਮੋਲ ਮਾਨ ਸਾਹਿਬ ਦੀ ਕੋਠੀ ਆ ਗਈ, ਰੰਗ ਸ਼ੰਗ ਹੋ ਰਹੀ ਹੈ, ਪ੍ਰੇਮ ਜੀ ਦਿਖ ਨਹੀਂ ਰਹੇ। ਸਾਹਮਣੇ ਗੁਰੂ ਘਰ ਜੀ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਬਾਕੀ ਵੀ ਦੋਸਤੋ ਤੁਹਾਨੂੰ ਦੱਸ ਦਈਏ ਵੀ india ਜਿਹੜੀ ਹੈ ਉਹ ਜਿੱਤ ਚੁੱਕੀ ਹੈ ਤੇ ਬਹੁਤ ਸਾਰੀਆਂ india team ਨੂੰ ਵਧਾਈਆਂ। ਤੇ ਰੋਹਿਤ ਨੇ ਸਿਰਾ ਲਾਤਾ। ਆਹ ਜਿਹੜਾ ਅਨਫਿੱਟ ਅਨਫਿੱਟ ਹੈ, ਕੋਈ ਅਨਫਿੱਟ ਨਹੀਂ ਬਈ, ਸਭ ਤੋਂ ਵਧੀਆ ਕਪਤਾਨ ਮੈਨੂੰ ਤਾਂ ਉਹ ਲੱਗਦਾ। ਤੁਸੀਂ ਵੇਖ ਲਓ ਜਿੰਨੇ ਮੈਚ ਹੋਏ ਆ ਪਿੱਛੇ ਜੇ ਹੁਣ, ਤੇ ਇੱਕ ਮੈਚ ਹਾਰੇ ਆ india, ਬਾਕੀ ਸਾਰੇ ਜਿੱਤੇ ਆ।
ਖੂਬਸੂਰਤ ਵਿਊ। ਵੈਸੇ ਪਿੰਡ ਸਾਰੇ ਸੋਹਣੇ ਹੁੰਦੇ ਆ। ਤੇ ਬਾਕੀ ਰੋਮੀ ਜੀ ਲਾ ਰਹੇ ਨੇ ਲੜੀਆਂ। ਰੋਮੀ ਜੀ, ਕੀ ਹਾਲ ਹੈ?
ਹਾਂਜੀ ਮਾਨ ਸਾਹਿਬ, ਬੜੇ ਵਧੀਆ ਜੀ।
ਤਕੜੇ ਹੋ? ਹੋਰ ਸੈੱਟ ਹੋ?
ਹਾਂਜੀ ਹਾਂਜੀ, ਤੁਸੀਂ ਦੱਸੋ।
ਵੀ ਰੋਮੀ ਨਾਲ ਸੰਪਰਕ ਕਰੋ ਜੇ ਕਿਸੇ ਨੇ ਲੜੀਆਂ ਲਵਾਉਣੀਆਂ, ਸਕਰੀਨ ਲਵਾਉਣੀ ਹੈ, ਡੈਕੋਰੇਸ਼ਨ ਦਾ ਕੰਮ ਹੈ ਤੇ ਹੋਰ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੈ ਤਾਂ ਰੋਮੀ ਜੀ ਹੈਂਡਲ ਕਰਦੇ ਆ, ਭਾਵੇਂ ਤੁਸੀਂ ਹਲਦੀ ਦਾ ਫੱਟਾ ਲਵਾਉਣਾ, ਕੋਈ ਕੰਮ ਹੈ ਤੁਹਾਨੂੰ। ਕਿਹੜੀ ਰੋਮੀ ਜੀ?
ਬਿਲਕੁਲ ਬਿਲਕੁਲ, ਸਾਰਾ ਕੁਛ ਹੀ।
ਤੁਹਾਡਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਸੀ ਤਿੰਨ ਸੱਤਰ ਸੱਠ ਸੱਠ ਦੋ।
ਹਾਂਜੀ, ਚੁਰਾਸੀ ਤਿੰਨ ਸੌ।
ਸੱਤਰ ਸੱਠ ਸੱਠ ਦੋ।
ਠੀਕ ਹੈ ਜੀ ਰੋਮੀ ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਮਾਨ ਸਾਹਿਬ।